ਆਪਣੀ ਯਾਤਰਾ ਦੇ ਦੌਰਾਨ ਇੱਕ ਵਾਰ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਦੇ ਨਾਲ ਰਾਮੇਸ਼ਵਰਮ ਜਾ ਪਹੁੰਚੇ। ਇੱਕ ਰੁੱਖ ਥੱਲੇ ਛਾਂ ਦੇਖ ਕੇ ਗੁਰੂ ਜੀ ਨੇ ਉਸ ਜਗ੍ਹਾ ਤੇ ਹੀ ਆਪਣਾ ਡੇਰਾ ਲਗਾ ਲਿਆ। ਉਸ ਸਮੇਂ ਅਚਾਨਕ ਜ਼ੋਰਦਾਰ ਹਨੇਰੀ ਚੱਲਣ ਲੱਗੀ। ਵੱਡੇ ਵੱਡੇ ਰੁੱਖ ਆਪਣੀਆਂ ਜੜ੍ਹਾਂ ਤੋਂ ਵੱਖ ਹੋ ਕੇ ਉੱਡਣ ਲੱਗੇ। ਪਸ਼ੂ ਪੰਛੀ ਆਪਣੀ ਜਾਨ ਬਚਾਉਣ ਦੇ ਲਈ ਇੱਧਰ ਉੱਧਰ ਭੱਜਣ ਲੱਗੇ। ਤੂਫਾਨ ਦਾ ਇਹ ਭਿਆਨਕ ਰੂਪ ਦੇਖ ਕੇ ਭਾਈ ਮਰਦਾਨਾ ਜੀ ਆਪਣਾ ਮੂੰਹ ਢੱਕ ਕੇ ਜ਼ਮੀਨ ਦੇ ਉੱਤੇ ਪੈ ਗਏ ਅਤੇ ਬੋਲੇ, ਗੁਰੂ ਜੀ, ਆਪਾਂ ਕਿਸ ਉਜਾੜ ਬਿਆਬਾਨ ਵਿੱਚ ਆ ਚੁੱਕੇ ਹਾਂ? ਐਸਾ ਤੂਫਾਨ ਤਾਂ ਮੈਂ ਅੱਜ ਤੋਂ ਪਹਿਲਾਂ ਕਦੀ ਨਹੀਂ ਦੇਖਿਆ ਅਤੇ ਇਹ ਜੋ ਹਨੇਰੀ ਹੈ, ਲੱਗਦਾ ਹੈ ਇਹ ਆਪਣੇ ਵਰਗੇ ਜੀਵਾਂ ਨੂੰ ਲੈਣ ਆਈ ਹੈ। ਗੁਰੂ ਜੀ ਨੇ ਕਿਹਾ, ਮਰਦਾਨੇ, ਤੂੰ ਕਿਉਂ ਘਬਰਾਈ ਜਾਂਦਾ ਹੈ? ਵਾਹਿਗੁਰੂ ਵਾਹਿਗੁਰੂ ਕਹਿ। ਆਖਿਰ ਕੁਝ ਸਮੇਂ ਬਾਅਦ ਤੂਫਾਨ ਸ਼ਾਂਤ ਹੋ ਗਿਆ, ਪਰ ਉਦੋਂ ਹੀ ਇੱਕ ਬਹੁਤ ਵੱਡਾ ਰਾਖਸ਼ ਆਪਣੇ ਕੋਲ ਆਉਂਦਾ ਹੋਇਆ ਦਿਖਾਈ ਦਿੱਤਾ, ਜਿਸ ਦਾ ਰੂਪ ਬੜਾ ਭਿਆਨਕ ਸੀ ਅਤੇ ਆਕਾਰ ਕਿਸੇ ਪਹਾੜ ਵਾਂਗ ਵਿਸ਼ਾਲ ਸੀ। ਉਸ ਨੂੰ ਦੇਖ ਕੇ ਭਾਈ ਮਰਦਾਨਾ ਜੀ ਹੋਰ ਵੀ ਡਰ ਗਏ ਅਤੇ ਬੋਲੇ, ਇਸ ਤੂਫਾਨ ਤੋਂ ਤਾਂ ਆਪਾਂ ਬਚ ਗਏ, ਪਰ ਇਸ ਬਲਾ ਤੋਂ ਕੌਣ ਬਚਾਵੇਗਾ? ਦੇਖਦੇ ਹੀ ਦੇਖਦੇ ਉਸ ਰਾਖਸ਼ ਨੇ ਅਗਨੀ ਦਾ ਰੂਪ ਬਣਾ ਕੇ ਚਾਰੇ ਪਾਸੇ ਅੱਗ ਲਗਾ ਦਿੱਤੀ। ਹਰ ਪਾਸੇ ਧੂੰਆਂ ਉੱਡਦਾ ਦੇਖ ਕੇ ਭਾਈ ਮਰਦਾਨਾ ਜੀ ਡਰ ਦੇ ਮਾਰੇ ਮੂੰਹ ਢੱਕ ਕੇ ਬੋਲਣ ਲੱਗੇ, ਗੁਰੂ ਜੀ, ਹੁਣ ਆਪਾਂ ਨਹੀਂ ਬਚਾਂਗੇ। ਗੁਰੂ ਜੀ ਬੋਲੇ, ਮਰਦਾਨੇ, ਅਜੇ ਕੁਝ ਨਹੀਂ ਵਿਗੜਿਆ, ਅਜੇ ਤਾਂ ਬਹੁਤ ਕੁਝ ਹੋਣਾ ਬਾਕੀ ਹੈ। ਉਸ ਰਾਖਸ਼ ਨੇ ਚਾਰੇ ਪਾਸੇ ਕਾਲੀ ਘਟਾ ਬਣਾ ਕੇ ਜ਼ੋਰਦਾਰ ਬਾਰਿਸ਼ ਸ਼ੁਰੂ ਕਰ ਦਿੱਤੀ। ਆਸਮਾਨ ਚੋਂ ਕੋਲੇ ਬਰਸਣ ਲੱਗੇ। ਭਾਈ ਮਰਦਾਨਾ ਤੇ ਗੁਰੂ ਜੀ ਨੂੰ ਕੋਲੇ ਛੋਹ ਵੀ ਨਾ ਸਕੇ। ਗੁਰੂ ਜੀ ਨੇ ਕਿਹਾ, ਮਰਦਾਨੇ, ਤੂੰ ਰਬਾਬ ਵਜਾ, ਤੇਰਾ ਡਰ ਖਤਮ ਹੋ ਜਾਵੇਗਾ। ਅਤੇ ਗੁਰੂ ਜੀ ਸ਼ਬਦ ਦਾ ਉਚਾਰਨ ਕਰਨ ਲੱਗੇ, ਜਿਸ ਦਾ ਭਾਵ ਇਹ ਸੀ ਕਿ ਮਨਮੁਖ ਲੋਕ ਪਰਮਾਤਮਾ ਤੋਂ ਨਹੀਂ ਡਰਦੇ, ਉਹ ਜੀਵਨ ਨੂੰ ਬਹੁਤ ਦੁੱਖ ਦਿੰਦੇ ਨੇ। ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਹਾ, ਵਾਹਿਗੁਰੂ ਦਾ ਨਾਮ ਜਪਦਾ ਰਹਿ, ਕਿਉਂਕਿ ਵਾਹਿਗੁਰੂ ਦਾ ਨਾਮ ਜਪਣ ਵਾਲਿਆਂ ਦਾ ਤਾਂ ਯਮਰਾਜ ਵੀ ਕੁਝ ਨਹੀਂ ਵਿਗਾੜ ਸਕਦਾ। ਕਹਿੰਦੇ ਨੇ ਕਿ ਉਹ ਰਾਖਸ਼ ਗੁਰੂ ਜੀ ਦੀਆਂ ਗੱਲਾਂ ਬੜੇ ਧਿਆਨ ਨਾਲ ਸੁਣ ਰਿਹਾ ਸੀ। ਉਹ ਇਹ ਦੇਖ ਕੇ ਬੜਾ ਹੈਰਾਨ ਹੋਇਆ ਕਿ ਇੰਨੇ ਵਾਰ ਕਰਨ ਦੇ ਬਾਵਜੂਦ ਵੀ ਗੁਰੂ ਜੀ ਦਾ ਕੁਝ ਨਹੀਂ ਵਿਗਾੜ ਸਕਿਆ। ਉਸ ਨੂੰ ਸਮਝਦੇ ਦੇਰ ਨਾ ਲੱਗੀ ਕਿ ਇਹ ਤਾਂ ਕੋਈ ਖੁਦਾ ਦਾ ਨੂਰ ਹੈ ਤੇ ਉਸੇ ਵਕਤ ਇਨਸਾਨੀ ਰੂਪ ਵਿੱਚ ਗੁਰੂ ਜੀ ਦੇ ਸਾਹਮਣੇ ਪ੍ਰਗਟ ਹੋਇਆ। ਉਸ ਰਾਖਸ਼ ਨੇ ਇੱਕ ਹੱਥ ਨਾਲ ਆਪਣੀ ਜੀਭ ਪਕੜੀ ਹੋਈ ਸੀ ਅਤੇ ਦੂਸਰੇ ਹੱਥ ਨਾਲ ਆਪਣਾ ਲਿੰਗ ਪਕੜਿਆ ਹੋਇਆ ਸੀ। ਉਸਨੇ ਗੁਰੂ ਜੀ ਨੂੰ ਨਮਸਕਾਰ ਕੀਤਾ ਅਤੇ ਬੋਲਿਆ, ਮੇਰੀ ਇਸ ਗਲਤੀ ਲਈ ਮੈਨੂੰ ਮਾਫ ਕਰ ਦਿਓ। ਮੈਂ ਤੁਹਾਡੀ ਮਹਿਮਾ ਨਹੀਂ ਜਾਣਦਾ ਸੀ। ਹੁਣ ਮੈਂ ਤੁਹਾਡੇ ਦਰਸ਼ਨ ਕਰਨ ਆਇਆ ਹਾਂ। ਗੁਰੂ ਜੀ ਬੋਲੇ, ਹੇ ਪਰਮੇਸ਼ਵਰ ਦੇ ਪਿਆਰੇ, ਤੂੰ ਕੌਣ ਹੈ ਤੇ ਨਗਨ ਅਵਸਥਾ ਵਿੱਚ ਕਿਉਂ ਆਇਆ ਹੈ? ਉਹ ਬੋਲਿਆ, ਮੈਂ ਕਲਯੁਗ ਹਾਂ। ਮੈਨੂੰ ਪਰਮੇਸ਼ਵਰ ਵੱਲੋਂ ਕੁਝ ਉਪਕਾਰ ਮਿਲੇ ਨੇ। ਹੁਣ ਤੋਂ ਮੇਰਾ ਕਲਯੁਗ ਦਾ ਸਮਾਂ ਆਰੰਭ ਹੁੰਦਾ ਹੈ। ਮੈਂ ਸਭ ਜੀਵਾਂ ਤੇ ਰਾਜ ਕਰਾਂਗਾ। ਇਸ ਲਈ ਸਤਿਗੁਰੂ ਜੀ ਮੇਰੇ ਉੱਪਰ ਸਦਾ ਲਈ ਆਪਣੀ ਕਿਰਪਾ ਬਣਾਈ ਰੱਖਣਾ। ਇਸ ਨੰਗੀ ਅਵਸਥਾ ਵਿੱਚ ਮੈਂ ਇਸ ਲਈ ਆਇਆ ਹਾਂ ਕਿਉਂਕਿ ਪਰਮੇਸ਼ਵਰ ਦੇ ਹੁਕਮ ਦੇ ਅਨੁਸਾਰ ਮੈਂ ਜੀਵਾਂ ਨੂੰ ਦੋ ਕੰਮਾਂ ਲਈ ਲਗਾ ਦੂੰਗਾ। ਇੱਕ ਹੱਥ ਨਾਲ ਜੀਭ ਫੜਨ ਦਾ ਅਰਥ ਹੈ ਮੇਰੇ ਰਾਜ ਵਿੱਚ ਲੋਕ ਖਾਣ ਪੀਣ ਦੇ ਸਵਾਦ ਵਿੱਚ ਹੀ ਮਸਤ ਰਹਿਣਗੇ।
ਦੂਸਰੇ ਹੱਥ ਨਾਲ ਲਿੰਗ ਫੜਨ ਦਾ ਮਤਲਬ ਹੈ ਕਿ ਲੋਕ ਸਾਰਾ ਜੀਵਨ ਸਰੀਰਕ ਸੰਬੰਧ ਬਣਾਉਣ ਵਿੱਚ ਹੀ ਮਗਨ ਰਹਿਣਗੇ। ਇਸ ਤਰ੍ਹਾਂ ਦੋਨਾਂ ਦਾ ਸਵਾਦ ਲੈਂਦੇ ਲੈਂਦੇ ਸਾਰਾ ਜੀਵਨ ਬਰਬਾਦ ਕਰ ਲੈਣਗੇ, ਰੱਬ ਦਾ ਨਾਮ ਭੁੱਲ ਜਾਣਗੇ। ਗੁਰੂ ਜੀ ਬੋਲੇ, ਹੇ ਕਲਯੁਗ, ਤੇਰਾ ਸਾਰੇ ਸੰਸਾਰ ਵਿੱਚ ਪ੍ਰਭਾਵ ਪੈ ਰਿਹਾ ਹੈ, ਫਿਰ ਮੇਰੇ ਕੋਲ ਛਲ ਕਪਟ ਕਰਨ ਲਈ ਕਿਉਂ ਆਇਆ ਹੈ? ਕਲਯੁਗ ਬੋਲਿਆ, ਤੁਹਾਨੂੰ ਪਰਮੇਸ਼ਵਰ ਨੇ ਸੰਸਾਰ ਵਿੱਚ ਲੋਕਾਂ ਨੂੰ ਭਗਤੀ ਦੇ ਨਾਲ ਜੋੜਨ ਲਈ ਭੇਜਿਆ ਹੈ, ਜਦਕਿ ਮੈਨੂੰ ਪਰਮੇਸ਼ਵਰ ਨੇ ਲੋਕਾਂ ਨੂੰ ਭਗਤੀ ਨਾਲ ਤੋੜ ਕੇ ਪਾਪ ਕਰਮਾਂ ਵਿੱਚ ਜੋੜਨ ਲਈ ਭੇਜਿਆ ਹੈ। ਸੋ ਮੈਂ ਸੋਚਿਆ ਕਿ ਤੁਹਾਨੂੰ ਡਰਾ ਧਮਕਾ ਕੇ ਆਪਣੇ ਪ੍ਰਭਾਵ ਵਿੱਚ ਲਿਆਉਣ ਦੀ ਕੋਸ਼ਿਸ਼ ਕਰਾਂ, ਪਰ ਇਸ ਵਿੱਚ ਮੈਂ ਸਫਲ ਨਾ ਹੋ ਸਕਿਆ। ਗੁਰੂ ਜੀ ਨੇ ਕਲਯੁਗ ਤੋਂ ਪੁੱਛਿਆ, ਤੂੰ ਆਪਣੇ ਸੰਕੇਤ ਦੱਸ, ਕਲਯੁਗ ਦੇ ਸਮੇਂ ਤੇਰਾ ਕੈਸਾ ਰਾਜ ਹੋਵੇਗਾ, ਤੇਰੀ ਸੈਨਾ ਕੈਸੀ ਹੋਵੇਗੀ? ਉਦੋਂ ਕਲਯੁਗ ਨੇ ਕਿਹਾ, ਮੇਰੇ ਰਾਜ ਵਿੱਚ ਮਹਾਪੁਰਸ਼ ਵੀ ਪਾਪਾਂ ਤੋਂ ਨਹੀਂ ਬਚ ਸਕਣਗੇ। ਗੁਰੂ ਲੋਕਾਂ ਦੇ ਘਰ ਘਰ ਸਿੱਖਿਆ ਦੇਣ ਜਾਣਗੇ, ਸ਼ਾਸਤਰਾਂ ਵੇਦਾਂ ਨੂੰ ਕੋਈ ਨਹੀਂ ਮੰਨੇਗਾ। ਗੁਰੂ ਆਪਣੀ ਆਪਣੀ ਪੂਜਾ ਕਰਵਾਉਣਗੇ, ਕਾਜੀ ਰਿਸ਼ਵਤ ਲੈ ਕੇ ਝੂਠੇ ਫੈਸਲੇ ਕਰਨਗੇ, ਜੋਗੀ ਹੋਵਣਗੇ ਪਰ ਉਹਨਾਂ ਕੋਲ ਜੋਗ ਦੀ ਜੁਗਤ ਨਹੀਂ ਹੋਵੇਗੀ। ਇਸ ਲਈ ਮੈਂ ਆਪਣਾ ਭਿਆਨਕ ਰੂਪ ਧਾਰਨ ਕਰਕੇ ਕਲਯੁਗ ਦੇ ਲੋਕਾਂ ਦੀ ਵਿਗੜੀ ਸ਼ਕਲ ਪੇਸ਼ ਕੀਤੀ ਹੈ। ਮੇਰੇ ਰਾਜ ਵਿੱਚ ਭੁੱਖ, ਪਿਆਸ, ਨੀਂਦ, ਆਲਸ, ਜ਼ੁਲਮ, ਪਾਪ ਅਤੇ ਚੋਰੀ ਵਰਗੇ ਕਰਮਾਂ ਤੋਂ ਕੋਈ ਵਿਰਲਾ ਜੀਵ ਹੀ ਬਚ ਪਾਵੇਗਾ। ਗੁਣ ਵਾਲੇ ਵਿਅਕਤੀ ਦਾ ਨਿਰਾਦਰ ਹੋਵੇਗਾ। ਸੱਚ ਬੋਲਣ ਵਾਲਾ ਵਿਅਕਤੀ ਮੂਰਖ ਕਹਿਲਾਵੇਗਾ, ਭਾਵੇਂ ਅਮੀਰ ਮੂਰਖ ਹੋਵੇ, ਪਰ ਉਹ ਮਹਾਨ ਕਹਿਲਾਵੇਗਾ। ਵੱਡੇ ਵੱਡੇ ਰਾਜਾਂ ਨਾਲ ਉਸ ਦੀ ਯਾਰੀ ਹੋਵੇਗੀ। ਗਿਆਨੀ ਅਤੇ ਸੱਚ ਬੋਲਣ ਵਾਲਿਆਂ ਨੂੰ ਗਰੀਬੀ ਮਿਲੇਗੀ। ਇਹੀ ਮੈਨੂੰ ਨਿਰੰਕਾਰ ਨੇ ਕਰਨ ਦਾ ਹੁਕਮ ਦਿੱਤਾ ਹੈ। ਕਲਯੁਗ ਨੇ ਗੁਰੂ ਜੀ ਦੇ ਪ੍ਰਸ਼ਨ ਦਾ ਉੱਤਰ ਦਿੰਦੇ ਹੋਏ ਕਿਹਾ ਕਿ ਮੇਰੀ ਸੈਨਾ ਦਾ ਸਭ ਤੋਂ ਵੱਡਾ ਸ਼ੂਰਵੀਰ ਝੂਠ ਹੈ, ਜੋ ਸਭ ਦੇ ਨਾਲ ਚੱਲਦਾ ਹੈ। ਰਾਜਾ ਮੋਹ ਹੈ, ਸੈਨਾਪਤੀ ਹਿੰਸਾ ਹੈ। ਕੰਮ, ਗੁੱਸਾ, ਹੰਕਾਰ, ਆਲਸ ਮੇਰੀ ਸੈਨਾ ਦੇ ਮਹਾਨ ਯੋਧੇ ਨੇ। ਮੇਰੇ ਰਾਜ ਵਿੱਚ ਜੋ ਜੀਵ ਮੇਰੀ ਸੈਨਾ ਨਾਲ ਲੜ ਕੇ ਜਿੱਤ ਪ੍ਰਾਪਤ ਕਰੇਗਾ, ਕੇਵਲ ਉਸ ਨੂੰ ਹੀ ਪਰਮਾਤਮਾ ਦੇ ਘਰ ਜਗ੍ਹਾ ਮਿਲੇਗੀ। ਮੈਂ ਕਿਸੇ ਨੂੰ ਪਵਿੱਤਰ ਨਹੀਂ ਰਹਿਣ ਦੇਵਾਂਗਾ। ਸੱਸ ਨੂੰਹ ਦਾ ਝਗੜਾ ਕਰਾਵਾਂਗਾ। ਸਾਰੇ ਲੋਕ ਪੈਸੇ ਦੇ ਪਿੱਛੇ ਭੱਜਣਗੇ। ਜਦ ਕਲਯੁਗ ਨੇ ਆਪਣੇ ਰਾਜ ਦਾ ਭਵਿੱਖ ਗੁਰੂ ਜੀ ਨੂੰ ਸੁਣਾਇਆ ਤਾਂ ਗੁਰੂ ਜੀ ਨੇ ਕਿਹਾ, ਹੇ ਕਲਯੁਗ, ਤੂੰ ਜੀਵਾਂ ਨੂੰ ਪਾਪਾਂ ਵਿੱਚ ਬਰਬਾਦ ਕਰਨ ਲੱਗਿਆ ਹੈ। ਇਹਨਾਂ ਸਾਰੇ ਪਾਪਾਂ ਦਾ ਹਿਸਾਬ ਕਿਤਾਬ ਆਖਿਰ ਪਰਮਾਤਮਾ ਨੂੰ ਦੇਣਾ ਪਵੇਗਾ, ਜਿਸ ਦੇ ਲਈ ਤੈਨੂੰ ਸਾਡੇ ਹਵਾਲੇ ਕੀਤਾ ਜਾਵੇਗਾ। ਆਖਿਰ ਅਸੀਂ ਹੀ ਤਾਂ ਤੇਰੇ ਤੋਂ ਹਿਸਾਬ ਲੈਣਾ ਹੈ। ਇਹ ਬਚਨ ਸੁਣ ਕੇ ਕਲਯੁਗ ਡਰ ਗਿਆ ਅਤੇ ਕਿਹਾ, ਹੇ ਗੁਰੂਦੇਵ, ਮੈਂ ਤੁਹਾਡੇ ਅਤੇ ਪਰਮਾਤਮਾ ਵਿੱਚ ਕੋਈ ਅੰਤਰ ਨਹੀਂ ਰੱਖਦਾ। ਆਪ ਹੀ ਤਾਂ ਪਰਮਾਤਮਾ ਦਾ ਰੂਪ ਹੋ, ਇਸ ਲਈ ਆਪ ਮੇਰੀ ਭੇਟ ਸਵੀਕਾਰ ਕਰਕੇ ਮੈਨੂੰ ਬਖਸ਼ ਦਿਓ। ਗੁਰੂ ਜੀ ਬੋਲੇ, ਠੀਕ ਹੈ, ਜਦ ਅਸਾਂ ਚੌਥਾ ਅਵਤਾਰ ਧਾਰਨ ਕਰਕੇ ਸੰਸਾਰ ਵਿੱਚ ਆਵਾਂਗੇ, ਉਦੋਂ ਤੇਰੀ ਭੇਟ ਮਾਇਆ ਧਨ ਸਵੀਕਾਰ ਕਰਾਂਗੇ ਅਤੇ ਜਦ ਅਸਾਂ ਦਸਵਾਂ ਅਵਤਾਰ ਧਾਰਨ ਕਰਕੇ ਆਵਾਂਗੇ ਤਦ ਤੇਰੀਆਂ ਬਾਕੀ ਭੇਟਾਂ ਸਵੀਕਾਰ ਕਰਾਂਗੇ।
ਗੁਰੂ ਜੀ, ਪਰ ਬਦਲੇ ਵਿੱਚ ਤੈਨੂੰ ਮੇਰਾ ਇੱਕ ਵਚਨ ਮੰਨਣਾ ਪਵੇਗਾ। ਤਦ ਗੁਰੂ ਜੀ ਨੇ ਕਿਹਾ, ਮੇਰੇ ਸਿੱਖਾਂ ਤੇ ਤੂੰ ਜ਼ੋਰ ਨਹੀਂ ਚਲਾਵੇਂਗਾ। ਸ਼ਬਦ ਕੀਰਤਨ ਹੋਵੇਗਾ, ਗੁਰੂ ਦੀ ਸੰਗਤ ਹੋਵੇਗੀ, ਉੱਥੇ ਨਹੀਂ ਜਾਵੇਂਗਾ, ਬਲਕਿ ਸੰਗਤਾਂ ਦੇ ਜਿੱਥੇ ਜੋੜੇ ਪਏ ਹੋਣਗੇ, ਤੈਨੂੰ ਉਹਨਾਂ ਜੋੜਿਆਂ ਉੱਤੇ ਬੈਠਣਾ ਪਵੇਗਾ ਅਤੇ ਜਦ ਕੜਾਹ ਪ੍ਰਸ਼ਾਦ ਵੰਡਿਆ ਜਾਵੇਗਾ, ਉਦੋਂ ਤੂੰ ਪ੍ਰਸ਼ਾਦ ਲਵੇਂਗਾ, ਉਦੋਂ ਤੇਰਾ ਉਧਾਰ ਹੋਵੇਗਾ। ਇਸ ਪ੍ਰਕਾਰ ਗੁਰੂ ਜੀ ਨੇ ਉਸ ਨੂੰ ਬਚਨ ਦਿੰਦੇ ਹੋਏ ਕਿਹਾ ਕਿ ਪਿਛਲੇ ਯੁੱਗਾਂ ਵਿੱਚ ਉਮਰ ਲੰਬੀ ਹੋਣ ਦੇ ਕਾਰਨ ਬਹੁਤ ਮਿਹਨਤ ਕਰਕੇ ਫਲ ਪ੍ਰਾਪਤ ਕਰਦੇ ਸੀ, ਪਰ ਹੁਣ ਤੇਰੇ ਰਾਜ ਵਿੱਚ ਥੋੜ੍ਹੀ ਮਿਹਨਤ ਕਰਕੇ ਹੀ ਸਭਨਾਂ ਦੇ ਕਾਰਜ ਸੰਪੂਰਨ ਹੋਣਗੇ। ਇੱਕ ਘੜੀ ਸਿਮਰਨ ਕਰਕੇ ਮਨੁੱਖ ਪ੍ਰਾਪਤੀ ਕਰ ਲਵੇਗਾ। ਇੰਨੇ ਬਚਨ ਸੁਣ ਕੇ ਕਲਯੁਗ ਗੁਰੂ ਨਾਨਕ ਦੇਵ ਜੀ ਨੂੰ ਮੱਥਾ ਟੇਕਿਆ ਅਤੇ ਪ੍ਰਣਾਮ ਕੀਤਾ ਅਤੇ ਚਲਾ ਗਿਆ।